ਹੋ ਗਿਆ ਓਏ ਬੁਰਾ ਹਾਲ ਕਹਿੰਦਾ ਓਏ ਸਾਡਾ ਦਾ ਸਾਰਾ ਪੂਰਾ ਓਏ ਭਾਈ ਓਏ ਵਰਗੇ ਓਏ ਜੀਤਾ ਪੱਟੀਆਂ ਸਾਰੀਆਂ ਤਾਂ ਬੁਰਾ ਹਾਲ ਹੋ ਰਿਹਾ ਜੀ ਸਾਡਾ ਦਾ ਬੱਚੇ ਦੇਖੋ ਜੀ ਰੁੱਲਦੇ ਆਗੇ ਜੀ ਸਾਜੀ ਦਾ ਸਵੇਰ ਦੇ ਕਿਤਾ ਅਜ ਰੁੱਲਦੇ ਆ ਫਿਰਦੇ ਆ ਜਾਨਦਾ ਬੱਚੇ ਵੀ ਤੜਪਦੇ ਫਿਰਦੇ ਆ ਖਬਰ ਪਵਾਨੀ ਘੜ ਤੋਂ ਸਾਹਮਣੇ ਆਈ ਆ ਜਿੱਥੇ ਰਵੀਦਾਸ ਧਰਮਸ਼ਾਲਾ ਬਣਾਉਣ ਨੂੰ ਲੈ ਕੇ ਬਾਗੜੀ ਲੋਹਾਰਾ ਨੂੰ ਕਰੋ ਬੇਕਾਰ ਕਰਦਾ ਮਾਮਲਾ ਦੱਸਿਆ ਜਾ ਰਿਹਾ ਦਾਦੇ ਕੀ ਕੁਝ ਵੀਡੀਓ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਖੇਤ ਦੇ ਵਿੱਚ ਲੰਮੀ ਪੈ ਕੇ ਸਰਪੰਚ ਦੇ ਖਿਲਾਫ ਪਿੱਟ ਸਿਆਪਾ ਕੀਤਾ ਜਾ ਰਿਹਾ ਇਹਨਾਂ ਬਾਗੜੀ ਲੋਹਾਰਾਂ ਦੇ ਪਰਿਵਾਰਾਂ ਦੇ ਵੱਲੋਂ ਦੋਸ਼ ਲਗਾਏ ਗਏ ਹਨ ਕਿ ਉਹਨਾਂ ਨੂੰ ਸਰਪੰਚ ਦੇ ਕਹਿਨ ਦੇ ਉੱਤੇ ਘਰੋਂ ਬੇਕਾਰ ਕੀਤਾ ਗਿਆ ਉਹਨਾਂ ਦੇ ਘਰ ਤੋੜ ਦਿੱਤੇ ਗਏ ਕਿਉਂਕਿ ਸਰਪੰਚ ਨੇ ਕਿਹਾ ਕਿ ਇਹ ਪਿੰਡ ਦੀ ਪੰਚਾਇਤੀ ਜ਼ਮੀਨ ਆ ਅਤੇ ਇਸ ਥਾਂ ਦੇ ਉੱਤੇ ਅਸੀਂ ਰਵਿਦਾਸ ਧਰਮਸ਼ਾਲਾ ਬਰਉੜੀਆਂ ਅਤੇ ਤੁਸੀਂ ਇਸ ਜਗ੍ਹਾ ਨੂੰ ਖਾਲੀ ਕਰ ਦਿਓ ਪਰ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਸਰਪੰਚ ਨੂੰ ਕਿਹਾ ਕਿ ਅਸੀਂ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਤੇ ਰਹਿ ਰਹੇ ਹਾਂ ਅਸੀਂ ਇਸ ਜਗ੍ਹਾ ਨੂੰ ਖਾਲੀ ਤਾਂ ਕਰ ਦੇਵਾਂਗੇ ਪਰ ਸਾਨੂੰ ਇਸ ਜਗ੍ਹਾ ਦੀ ਥਾਂ ਕੋਈ ਹੋਰ ਜਗ੍ਹਾ ਮੁਹੱਈਆ ਕਰਵਾਈ ਜਾਵੇ ਤਾਂ ਜੋ ਅਸੀਂ ਆਪਣਾ ਰਹਿਣ ਬਸੇਰਾ ਕਰ ਸਕੀਏ ਪਰ ਉਹਨਾਂ ਦੇ ਵੱਲੋਂ ਸਾਡੀ ਇਸ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ ਅਤੇ ਸਾਨੂੰ ਬਿਨਾ ਦੱਸੇ ਪੁੱਛੇ ਹੀ ਸਾਡੇ ਘਰਾਂ ਨੂੰ ਤੋੜ ਦਿੱਤਾ ਗਿਆ ਜਿਸ ਤੋਂ ਬਾਅਦ ਉਹਨਾਂ ਨੇ ਸਰਪੰਚ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਅਤੇ ਕਾਫੀ ਜ਼ਿਆਦਾ ਰੋਸ ਪ੍ਰਦਰਸ਼ਨ ਵੀ ਕੀਤਾ ਬਈ ਸਾਡੇ ਤਾਂ ਛਾਰੇ ਛੱਪਰ ਪਟਤੇ ਵੀਰੇ ਸ਼ਵੇਰ ਦੇ ਖੇਤਾਂ ਦੇ ਵਿੱਚ ਰੁਲਦੇ ਫਿਰਦੇ ਆ ਬੱਚੇ ਨਿਕੇ ਨਿਕੇ ਬੱਚੇ ਤੜਪਦੇ ਫਿਰਦੇ ਆ ਨਾ ਪਾਣੀ ਨਾ ਰੋਟੀ ਨਾ ਸ਼ਵੇਰ ਦੇ ਮੋਟਰ ਤੀਹ ਪੰਚਾਇਤੀ ਮੈਂ ਉਥੇ ਸਰਪੰਚਾਂ ਨਾਲ ਲਈ ਹੋਈ ਉਹ ਵੀ ਫਟਕੇ ਲੈ ਗਏ ਕਿਉਂ ਗੱਡੇ ਪਾਣੀ ਪਾਏ ਕੀ ਪਤਾ ਕੀ ਕਰਿਆ ਹੈਗਾ ਸਾਡੇ ਨਾਲ ਕੀ ਬੁਰਾ ਕਰਿਆ ਹੈਗਾ ਸਾਡੇ ਨਾਲ ਸ਼ਵੇਰ ਦੇ ਸੰਤਾ ਮਾਰ ਰੱਖੇ ਹੈਗੇ ਕਿੱਥੇ ਰਹਿੰਦੇ ਤੁਸੀਂ ਹਾਂ ਇੱਥੇ ਬੈਠੇ ਆ ਮੰਡੀ ਦੇ ਸਾਹਾਰੇ ਟੋਬੇ 'ਚ ਪਰਤ ਪਾ ਕੇ ਬਿਠਾਏ ਸਾਨੂੰ ਹਾਂ ਮਿੱਟੀ ਛਾ ਕੇ ਦਿੱਤੀ ਸੀ ਪਹਿਲਾਂ ਇੰਨੇ ਬੈਠੇ ਰਹੋ ਤੁਸੀਂ ਪਹਿਲਾਂ ਸਾਨੂੰ ਪਹਿਲਾਂ ਮਿੱਟੀ ਫਿਰ ਬੋਟ ਆਤੀ ਫਿਰ ਸਾਡੀ ਬੋਟਾ ਵੀ ਬਣਾਤੀ ਜੀ ਹੁਣ ਸਾਡੂ ਬੋਲਾ ਹਾਲ ਕਰ ਦਿੱਤਾ ਇਹਨਾਂ ਨੇ ਵੀ ਸਾਡਾ ਬਈ ਬਹੁਤ ਬੁਰਾ ਹਾਲ ਹੋ ਰਿਹਾ ਅਸੀਂ ਤਾਂ ਮਰ ਰਹੇ ਹਾਂਗੇ ਕੋਈ ਤੁਹਾਨੂੰ ਹੋਰ ਜਗ੍ਹਾ ਨਹੀਂ ਦੇ ਰਹੇ ਕਿੱਥੇ ਕਿੱਥੇ ਨਹੀਂ ਦਿੱਤੀ ਹੈਗੇ ਕੋਈਥੇ ਨਹੀਂ ਬਿਠਾ ਰਹੇ ਹੈਗੇ ਜਿੱਥੇ ਪਹਿnde ਛੂਏ ਤੇ ਬਿਠਾਵਾਂਗੇ ਉੱਥੇ ਪੰਚਾਇਤ ਉਹ ਕਹਿੰਦੇ ਵੀ ਇੱਥੇ ਨਹੀਂ ਬੈਠਦੇ ਵੀ ਤੁਸੀਂ ਕਿੰਨੇ ਸਮੇਂ ਤੋਂ ਉੱਥੇ ਬੈਰੇ ਸੀ ਜੀ ਪੰਚਾਇਤੀ ਜ਼ਮੀਨ ਸੀ ਉਹ ਹਾਂ ਪੰਚਾਇਤੀ ਜੀ ਟੋਬੇ ਜੀ ਮਰਤ ਪੁਆਇਆ ਸੀ ਛੋਟਾ ਸਾਡਾ ਏਡੇ ਕਿੱਡੇ ਪੰਚਾਇਤੀ ਪੰਚਾਇਤੀ ਜ਼ਮੀਨ ਸੀਗੀ ਜੀ ਪੰਚਾਇਤੀ ਸੀਗੀ ਜੀ ਸਾਨੂੰ ਕਹਿ ਕੇ ਫਰਥ ਪੁਆਇਆ ਸੀ ਵਿਆਹ ਜਿੱਤੇ ਪੈਸੇ ਚੱਕ ਕੇ ਫਰਥ ਪੁਆਇਆ ਜੀ ਠੀਕ ਹਾਂ ਤੁਹਾਨੂੰ ਕੀ ਕਹਿ ਕੇ ਉੱਥੋਂ ਉੱਥੋਂ ਉਠਾਇਆ ਗਿਆ ਤੁਹਾਨੂੰ ਤੁਹਾਨੂੰ ਕੁ ਸਾਡੇ ਤੇ ਹਮਲਾ ਕਰਤਾ ਇੱਕ ਦਿਨ ਜਮਾਰੀਆਂ ਚੂੜੀਆਂ ਸਾਰੀਆਂ ਸਾਡੇ ਤੇ ਛੜਤੀਆਂ ਜੀ ਸਰਪੰਚਾ ਨੇ ਹਾਂ ਸੋ ਰੋਜ਼ ਸਾਡੇ ਤੇ ਹਮਲਾ ਕਰਦੇ ਹਾਂ ਹਾਂ ਅਸੀਂ ਕਹਿੰਦੇ ਆ ਵੀ ਸਾਨੂੰ ਠਿਕਾਣਾ ਦੇ ਦਿਓ ਹੋਰ ਕੋਈ ਮਾਵਾਂਗੇ ਨਹੀਂ ਸਾਨੂੰ ਚਾਹੀਦੀ ਸਾਡਾ ਹਿੱਲਾ ਕਰ ਦੋ ਬਿਠਾਉਣ ਦਾ ਬੱਚੇ ਸਾਡੇ ਰੋਲਦੇ ਫਿਰਦੇ ਆ ਪੋਤਾ ਮਹੀ ਦਾ ਵੀਰ ਜੀ ਸਾਡਾ ਕੋਈ ਹੱਲ ਕਰ ਦੋ ਥੋੜੇ ਪੈਰਾ ਵਰਗੇ ਆ ਜੀ ਕੀ ਨਾਮ ਹੈ ਤੁਹਾਡਾ ਕੀ ਮਸਲਾ ਮੁੰਦਰੀ ਆ ਜੀ ਨਾਮ ਮੇਰਾ ਅਸੀਂ ਪੱਟੀਆਂ ਕਲਾਂ ਚ ਰਹਿ ਰਹੇ ਆ ਕਾਫੀ ਕਾਫੀ ਸਮੇਂ ਤੋਂ ਸੜੀ ਛੋਟੇ ਛੋਟੇ ਹੁੰਦੇ ਸੀ ਉਰੇ ਜੱਦਾ ਹੀ ਰਹਿ ਰਹੇ ਆ ਪਰ ਹੁਣ ਸਾਨੂੰ ਸਰਪੰਚ ਸਾਹਿਬ ਜੀ ਠਾਲ ਰਹੇ ਨੇ ਉਹਰੋਂ ਉੱਥੇ ਠਾਲ ਕੇ ਮੰਦਿਰ ਬਣਾ ਰਹੇ ਨੇ ਕਿੱਥੇ ਰਹਿ ਰਹੇ ਸੀ ਤੁਸੀਂ ਪਟਿਆਲਕਲਾਂ ਦੇ ਵਿੱਚ ਕਿੱਥੇ ਪਟਿਆਲਕਲਾਂ ਦੇ ਵਿੱਚ ਅਸੀਂ ਅਨਾਜ ਮੰਡੀ ਅਨਾਜ ਮੰਡੀ ਦੇ ਲਵੇ ਜਗਾ ਹੈ ਚਾਮਲਾੜ ਪੰਚਾਇਤੀ ਉੱਥੇ ਰਹਿ ਰਹੇ ਹਾਂ ਟੋਬਾ ਅੱਛਾ ਹੁਣ ਕੀ ਕੀ ਕਿਉਂ ਠਾਲ ਦਿੱਤਾ ਕੀ ਦਲੀਲ ਕਿ ਦਿੱਤੀ ਉਹਨਾਂ ਨੇ ਉਹ ਤਾਂ ਬਸ ਇਦਾਂ ਹੀ ਕਹਿੰਦੇ ਨੇ ਬਾਈ ਹੁਣ ਤੁਸੀਂ ਉੱਠ ਜਾਓ ਉਹਰੋਂ ਅਸੀਂ ਮੰਦਿਰ ਬਣਾਉਣਾ ਹੈ ਹੁਣ ਸਾਡਾ ਸਮਾਨ ਖੇਤਾਂ ਚ ਰੁਲ ਰਿਹਾ ਜੀ ਛੋਟੇ ਛੋਟੇ ਬੱਚੇ ਹੈ ਜੀ ਰੋਣ ਰਹੇ ਨੇ ਸਾਡੇ ਪ੍ਰੂਫ ਸਾਡੇ ਉਰੇ ਦੇ ਨੇ ਅਸੀਂ ਪਸਤੀ ਪਟਿਆਲਕਲਾਂ ਦੇ ਹਾਂ ਆਹ ਦੇਖੋ ਸਾਡੇ ਕੋਲ ਵੋਟਰ ਕਾਰਡ ਹੈਗਾ ਜੀ ਅਸੀਂ ਛੋਟੇ ਛੋਟੇ ਹੁੰਦੇ ਤੇ ਉਰੇ ਹੀ ਪਲੇ ਆ ਉਰੇ ਜੰਮੇ ਆ ਜੀ ਅਸੀਂ ਕੋਈ ਸਮਾਂ ਨਹੀਂ ਦਿੱਤਾ ਸਮਾਂ ਕੋਈ ਸਮਾਂ ਨਹੀਂ ਦਿੱਤਾ ਇਹ ਜੀ 2-4 ਦਿਨ ਦਾ ਵੀ ਸਮਾਂ ਮੰਗਿਆ ਬਈ ਅਸੀਂ ਕੋਈ ਜਗ੍ਹਾ ਦਾ ਹੱਲ ਕਰ ਲਈਏ ਕੋਈ ਸਮਾਂ ਨਹੀਂ ਦਿੱਤਾ ਉਦੋਂ ਮਾਰ ਪਟਕੇ ਸਮਾਨ ਸਾਡਾ ਬਾਹਰ ਮਾਰਿਆ ਜੀ ਨਾ ਕਿਸੇ ਦੇ ਪਿੰਡ ਦੇ ਵਾਸੀ ਹੋ ਪਰ ਤੁਹਾਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਫਿਰ ਇੱਥੇ ਉਹਨਾਂ ਨੇ ਰਹਿਣ ਲਈ ਕੋਈ ਪਤਾ ਨਹੀਂ ਇਹ ਗੱਲ ਦੇ ਵਿੱਚ ਕੀ ਕਹਿ ਰਹੇ ਨੇ ਕੀ ਨਾ ਬਈ ਕੀ ਬਣੂਗਾ ਠੀਕ ਹੈ ਨਾ ਸਾਨੂੰ ਮਤਲਬ ਕਿ ੱੱਕੇ ਸਹੀ ਕੀਤੀ ਹੈ ਉਹਨਾਂ ਨੇ ਕਿਸੇ ਹੋਰ ਸਮਾਂ ਸ਼ਿਫਟ ਕਰਨ ਦੀ ਗੱਲ ਹੋਈ ਉਹਦੇ ਹੋਰ ਸਮਾਂ ਸ਼ਿਫਟ ਕਰਨ ਦੀ ਗੱਲ ਕੀਤੀ ਸੀ ਉਹਨਾਂ ਨੇ ਜੀ ਰੋਦੋ ਵੀ ਵਿਰੋਧ ਕਰਨ ਲੱਗੇ ਜਵਾਬ ਦੇ ਤਾਂ ਸਾਨੂੰ ਉਹਨਾਂ ਸਰਪੰਚ ਸਾਹਿਬ ਨੇ ਹੁਣ ਕਹੇ ਕਹਿੰਦੇ ਨੇ ਜਿੱਥੇ ਮਰਜ਼ੀ ਜਾਓ ਰਹੋ ਛੋਟੇ ਛੋਟੇ ਸਾਡੇ ਬੱਚੇ ਆ ਜੀ ਸਕੂਲ ਸਕੂਲਾਂ ਚ ਪੜ੍ਹਦੇ ਨੇ ਜੀ ਸਾਡੇ ਉਹਨੂੰ ਦੱਸੋ ਜੀ ਕੋਈ ਸਾਡਾ ਹੱਲ ਹੋਣਾ ਚਾਹੀਦਾ ਜੀ ਮੁਖਤਿਆਰ ਸਿੰਘ ਆ ਜੀ ਮੈਂ ਕਹਿਣਾ ਜੀ ਅੱਜ ਮੇਰੀ ਪਰਜਾਈ ਗੁਜ਼ਰ ਗਈ ਤੇ ਉੱਥੇ ਫੁੱਲ ਤੇ ਉਹਦੇ ਫੁੱਲਾਂ ਵੇਲੇ ਜਦੋਂ ਉੱਥੇ ਫੁੱਲ ਚੁਗਣ ਗਏ ਉਸ ਟਾਈਮ ਮੋਟਰ ਕੱਢ ਕੇ ਸਰਪੰਚ ਨੇ ਆਪਦੇ ਘਰ ਨੂੰ ਆਪਦੇ ਘਰੇ ਲੈ ਗਿਆ ਖਾਨੀ ਖਾਨੀ ਕਿਸੇ ਨੂੰ ਹੋਰ ਨੂੰ ਫੜਾਤੀ ਸਾਨੂੰ ਇਹ ਤਾਂ ਨਹੀਂ ਪਤਾ ਇਹਨੇ ਪਾਰਟੀਆਂ ਬਣਾਉਣੀਆਂ ਪਿੰਡ 'ਚ ਸਾਡੇ ਸ਼ੁਰੂ ਕਰੱਖੀਆਂ ਨੇ ਇਹ ਸਰਪੰਚ ਨੇ ਜੇ ਮੈਂ ਇਹਦੇ ਘठाਣੇਦਾਰ ਸਾਹਿਬ ਨੂੰ ਕਿਹਾ ਤੇ ਮੈਂ ਗਿਆ ਘਰ ਪੁਲਿਸ ਵਾਲੇ ਵੀ ਉੱਥੇ ਖੜੇ ਤੇ ਮੈਂ ਉੱਥੇ ਕਿਹਾ ਵੀ ਉਹ ਦਰਸ਼ਨਾ ਅੱਜ ਸਾਡੇ ਘਮਾਰਾਂ ਨਾਲ ਜੁਲਮ ਕਰ ਰਹੇ ਹੋ ਤੁਸੀਂ ਮੋਟਰ ਕੱਢ ਲਈ ਉੱਥੇ ਹੈ ਕੋਈ ਅਦਾ ਕੋਈ ਬਾਲੀਵਾਰ ਤੇ ਨਹੀਂ ਪਿੰਡ ਦਾ ਤੁਸੀਂ ਅਦਾ ਪਿੰਡ ਖਖੜੀਆਂ ਕਰੇਲੇ ਕਰਤਾ ਇਸ ਕਰਕੇ ਜਦ ਕਿਹਾ ਮੈਨੂੰ ਕਹਿੰਦਾ ਵੀ ਜਾ ਸਾਡੇ ਤੇ ਪਰਚਾ ਦੇ ਦੇ ਪਰਚਾ ਕਰਾ ਦੇ ਸਾਡੇ ਤੇ ਜਿਹੜੀ ਅਰਜ਼ੀ ਦੇਣੀ ਆ ਨੇ ਦੇ ਦੇ ਮੈਂ ਇਸ ਗੱਲ ਕਰਕੇ ਦੁਬਾਰੇ ਫੇਰ ਕੀਆ ਥਾਣੇਦਾਰ ਸਾਹਿਬ ਕਹਿੰਦਾ ਭਾਈ ਇਹ ਜਦਾਸੀ ਖੜਿਆ ਤੂੰ ਕਿਉਂ ਬੋਲਦਾ ਇੰਨਾ ਮੈਨੂੰ ਥਾਣੇਦਾਰ ਸਾਹਿਬ ਨੇ ਵੀ ਇਹ ਗੱਲ ਕੀਤੀ ਮੈਂ ਇਸ ਗੱਲਾਂ ਕਰਕੇ ਕਹਿੰਦਾ ਹੋਇਆ ਜੇ ਰੋਸਾ ਹੋਊਗਾ ਪਿੰਡ ਦੇ ਨਾਲ ਲੋਕਾਂ ਨਾਲ ਹੋਊਗਾ ਮੇਰੇ ਨਾਲ ਕਹਦਾ ਰੋਸਾ ਦੀ ਉਹਦਾ ਹੈ ਉਹਨੇ ਸਾਡੇ ਗਰੀਬਾਂ ਤੇ ਕਿਉਂ ਹਮਲਾ ਕਰ ਰਿਹਾ ਹੈ ਇਹ ਮੋੜ-ਮੋੜ ਕੇ ਇਹ ਗੱਲ ਤੁਹਾਨੂੰ ਕਿੱਥੇ ਕਹੀ ਸੀ ਉਹਨਾਂ ਨੇ ਉਹਦੇ ਸਰਪੰਚ ਦੇ ਬਾਹਰ ਦੇ ਮੂਰੇ ਉੱਥੇ ਪੁਲਿਸ ਵਾਲੇ ਖੜੇ ਤੇ ਗੱਡੀ ਖੜੀ ਤੇ ਉੱਥੇ ਪੁਲਿਸ ਦੀ ਉੱਥੇ ਦੋਏ ਬਾਪ ਪੁੱਤੇ ਇਹ ਤੇ ਕਿਵੇਂ ਦੇਖ ਦਰਸ਼ਨ ਤੇ ਉਹ ਚੈਤੀ ਜਗ੍ਹਾ ਦੇ ਵਿੱਚ ਬਾਗੜੀ ਪਰਿਵਾਰ ਰਹਿ ਰਹੇ ਸੀ ਤੇ ਉਹਨਾਂ ਨੇ ਠਾਏ ਕਿ ਤੁਸੀਂ ਕਿਵੇਂ ਦੇਖ ਦਿਓ ਪਿੰਡ ਮੈਂ ਆਪ ਦੇਖੇ ਨੇ ਜੀ ਠਾਏ ਤੇ ਉਹ ਪਾਣੀ ਉਹ ਆ ਗਿਆ ਉਹ ਬਚਾਰੇ ਉੱਥੇ ਪਾਣੀ ਪੀ ਲੈਂਦੇ ਤੇ ਮੋਟਰ ਚਲਾ ਕੇ ਉਹਦੇ ਉਹਨਾਂ ਦੀ ਮੋਟਰ ਵੀ ਕੱਢੀ ਗਈ ਉਹਨਾਂ ਨੇ ਪਹਿਲਾਂ ਸਮਰਾਈ ਵੀ ਮੋਟਰ ਉਹਨਾਂ ਨੇ ਆਈ ਸੀ ਮੈਨੂੰ ਕਹਿੰਦਾ ਜੇ ਕਹਿੰਦਾ ਕੋਈ ਫੜ ਲੇ ਮੋਟਰ ਕਹਿੰਦਾ ਉਹ ਜਾਲੀ ਚੱਲਦੀ ਸੀ ਮਾ 5 ਸਾਲ ਦੀ ਤਾਂ ਇਹ ਜਾਲੀ ਚੱਲੀ ਨਹੀਂ ਫੜੀ ਨਹੀਂ ਗਈ ਹੁਣ ਫੜੀ ਜਾਂਦੀ ਅੱਜ ਕਮਾਰਾਂ ਦੇ ਬਾਜ਼ੀ ਨੂੰ ਤੇ ਇਹਨਾਂ ਦੀ ਵਜਾ ਕਰਕੇ ਜਿਹੜੀ ਮੋਟਰ ਪੱਟੀ ਆ ਹਾਂਜੀ ਹਾਂ ਹਾਂ ਇਹਨਾਂ ਰੋਸਾ ਤਾਂ ਬਗੜੀਆਂ ਨਾਲ ਆਊਗਾ ਸਾਡੇ ਨਾਲ ਕਾਹਦਾ ਰੋਸਾ ਦੀ ਇਹਨਾਂ ਦਾ ਕੀ ਮੰਗ ਸਰਪੰਚ ਨੇ ਸਾਡੇ ਨਾਲ ਕਿਉਂ ਧੋਖੇ ਇਹੋ ਜਿਹੇ ਕਰੇ ਨੇ ਕਿਉਂ ਲੋਕਾਂ ਨੂੰ ਪਾੜ-ਪਾੜ ਬਰਬਾਦ ਕਰ ਰਿਹਾ ਸਾਡੇ ਪੱਟੀ ਵਾਲ ਨੂੰ ਸਾਡੇ ਨਾਲ ਇਸ ਉਹ ਗੱਲ ਹੋਈ ਓ ਨਹੀਂ ਕਦੇ ਜਿਹੜੀ ਅੱਜ ਬਰਬਾਦ ਸਾਡਾ ਪੱਟੀ ਵਾਲ ਹੋ ਰਿਹਾ ਕਾਦੇ ਬਾਰੇ ਹੋ ਰਿਹਾ ਇਹ ਹੈ ਹੈ ਇਹਨਾਂ ਸਿਆਸੀ ਬੰਦੇ ਨੇ ਸਾਡੀ ਪੱਟੀ ਮਿਸ ਕਰਦੀ ਸਾਡੇ ਪਿੰਡ ਦੀ ਕੀ ਮੰਗ ਕਰਦੇ ਹਾਂ ਅੱਜਿਆਂ ਗੱਲ ਨਾ ਵੀ ਸਾਡੇ ਪਿੰਡ ਦੇ ਵਿੱਚ ਨਿਨਸਾਫ ਹੋਣਾ ਚਾਹੀਦਾ ਗਰੀਬਾਂ ਨੂੰ ਇੱਕ ਮੁੱਠੀ ਹੋਣਾ ਚਾਹੀਦਾ ਕਰਨਾ ਚਾਹੀਦਾ ਇਹਨੂੰ ਇਹਨਾਂ ਨੇ ਪਾੜ ਕੇ ਦੋ ਕਿਤੇ ਮੰਦਿਰ ਬਣਾਉਣ ਲੱਗਿਆ ਕਿਤੇ ਕੁਸ ਬਣਾਉਣ ਲੱਗਿਆ ਜੇ ਲੜਾਈ ਕਰਨੀ ਸੀ ਇਹ ਗਰੀਬਾਂ ਨਾਲ ਆਪ ਵਿੱਚ ਪਾੜ ਕੇ ਇਹਨਾਂ ਦੀ ਲੜਾਈਆਂ ਕਰਾਉਣੀਆਂ ਨੇ ਇਹਨਾਂ ਨੇ ਹਾਂਜੀ ਕੀ ਨਾਮ ਰੁੱਡਾ ਮੇਰਾ ਨਾਮ ਸਤਨਾਮ ਕੌਰ ਹੈ ਪੰਚਾਇਤ ਮੈਂਬਰਾਂ ਵਿੱਚ ਜਿੱਦਾਂ ਮੈਂ ਠੀਕ ਹੈ ਪਟਿਆਲ ਕਲਾਂ ਹਾਂ ਪਟਿਆਲ ਕਲਾਂ ਤੋਂ ਠੀਕ ਹੈ ਕਿਵੇਂ ਦੇਖ ਦੋ ਜਿਹੜਾ ਸਾਰਾ ਘਟਨਾ ਕਰਮ ਨੂੰ ਜਿਹੜਾ ਜਿਹੜਾ ਘਟਨਾ ਕਰਮ ਹੋਇਆ ਬਹੁਤ ਨਿੰਦਨਯੋਗ ਹੈ ਬਹੁਤ ਘਟਨਾ ਕਰਮ ਹੈ ਬਹੁਤ ਗਲਤ ਹੋਇਆ ਇੱਕ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ ਇੱਕ ਪਾਸੇ ਆਪਾਂ ਲੰਗਰ ਲਾਣ ਜਾ ਰਹੇ ਹਾਂ ਬਹੁਤ ਪੁੰਨਦਾਨ ਕਰਦੇ ਆ ਤੇ ਦੂਜੇ ਪਾਸੇ ਅਜੇ ਛੋਟੇ ਛੋਟੇ ਬੱਚਿਆਂ ਦੇ ਸਿਰ ਤੋਂ ਛੱਤ ਚੱਕ ਕੇ ਇੱਕ ਸਾਈਡ ਤੇ ਕਰਤੀ ਇੱਕ ਇਨਸਾਨੀਅਤ ਹੋਣ ਦੇ ਨਾਤੇ ਜੇ ਕੋਈ ਰੰਜਸ ਜਾਂ ਕੋਈ ਗੱਲਬਾਤ ਸੀ ਉਹ ਬਾਅਦ ਚ ਕਰ ਲੈਂਦੇ 2 ਮਿੰਟ ਠਹਿਰ ਕੇ ਕਰ ਲੈਂਦੇ ਜਾਂ ਫਿਰ ਇਹਨਾਂ ਦੀ ਜਗ੍ਹਾ ਦਾ ਅੱਗੇ ਇੰਤਜ਼ਾਮ ਕਰਕੇ ਫਿਰ ਇਹਨਾਂ ਨੇ ਕੰਮ ਕਰਨਾ ਸੀ ਅ ਜਿਨਾਂ ਦੇ ਸਿਰ ਤੋਂ ਛੱਤ ਚੱਕੀ ਗਈ ਹੈ ਅਜੇ ਛੋਟੇ ਛੋਟੇ ਬੱਚੇ ਅਜੇ ਐਨੇ ਭਾਵਕਾ ਸੀ ਕਿ ਦੁਪਹਿਰ ਦਾ ਖਾਣਾ ਪੀਣਾ ਵੀ ਨਹੀਂ ਖਾਦਾ ਬਹੁਤ ਐਨੇ ਭਾਵਕਾ ਕਿ ਅਧਿਆਪਕ ਨੂੰ ਅਸੀਂ ਕੰਟਰੋਲ ਵੀ ਨਹੀਂ ਕਰ ਪਾ ਰਹੇ ਵੀ ਅਜਿਨਾਂ ਦੇ ਇੱਕ ਇਨਸਾਨੀਅਤ ਦੇ ਨਾਤੇ ਸੋਚ ਲੈਣਾ ਸੀ ਵੀ ਚਲੋ ਰੰਜਸਤਾ ਜਿਹੜੀ ਹੈਗੀ ਇੱਕ ਸਾਈਡ ਐ ਇਨਸਾਨੀਅਤ ਦੇ ਨਾਤੇ ਤਾਂ ਸੋਚਦੇ ਆ ਜੀ ਇਨਸਾਨਾਂ ਤੇ ਇੰਨਾ ਜ਼ੁਲਮ ਕਰਨਾ ਇੱਕ ਇਨਸਾਨ ਦੂਜੇ ਇਨਸਾਨ ਤੇ ਜ਼ੁਲਮ ਕਰ ਰਿਹਾ ਹੈ ਇੱਕ ਪਾਸੇ ਆਪਾਂ ਪੁੰਨ ਕਰ ਰਹੇ ਆ ਜਗ ਲਾ ਰਹੇ ਆ ਲੰਗਰ ਚਰਾਉਣ ਦੀ ਕਰ ਰਹੇ ਆ ਸਿੱਧੀ ਦਿਹਾੜਾ ਅੱਜ ਇੱਕ ਅਵਾਰਾ ਪਸ਼ੂ ਨੇ ਉਹਨਾਂ ਦੇ ਲੋਕ ਉੱਤੇ ਕੰਬਲ ਪਾਉਂਦੇ ਨੇ ਬਾਕੀ ਕੁੱਤੇ ਬਿੱਲੇ ਨੇ ਉਹਨਾਂ ਨੂੰ ਵੀ ਹੌਸਲੇ ਬਣਾ ਕੇ ਦੇ ਰਹੇ ਨੇ ਵੀ ਪੁੰਨ ਦਾ ਕੰਮ ਐ ਪਰ ਇਹਨਾਂ ਦੇ ਪੋਦੇ ਮਹੀਨੇ ਜਿਹੜਾ ਕੰਮ ਇਹਨਾਂ ਨੇ ਕਰਿਆ ਇਹ ਬਿਲਕੁਲ ਨਿੰਦਣਯੋਗ ਹੈ ਅਸੀਂ ਬਹੁਤ ਇਸ ਗੱਲ ਤੇ ਆਪਣੇ ਆਪ ਤੇ ਬਹੁਤ ਕਿਦੀ ਠੰਡ ਪੈ ਰਹੀ ਹੈ ਮੈਡਮ ਇਹਨਾਂ ਦਾ ਜੇ ਘਰ ਜਾੜਾ ਗਿਆ ਤਾਂ ਕੋਈ ਇਹਨਾਂ ਨੂੰ ਜਗ੍ਹਾ ਵਗੈਰਾ ਦਿੱਤੀ ਗਈ ਹੈ ਕੁਝ ਵੀ ਨਹੀਂ ਦਿੱਤਾ ਗਿਆ ਇਹਨਾਂ ਨੂੰ ਇਹਨਾਂ ਨੂੰ ਜਗ੍ਹਾ ਦੇ ਕੇ ਫਿਰ ਚਲੋ ਜੇ ਉਹ ਜਗ੍ਹਾ ਦੇ ਉੱਤੇ ਕੁਝ ਬਣਾਉਣਾ ਸੀ ਅਕਤੋਬਰ ਰੋਕ ਕੇ ਸੱਤ ਦੀ ਜਗ੍ਹਾ ਉਹ ਇਹ ਨਹੀਂ ਵੀ ਕਿ ਇੱਕ ਭਾਈਚਾਰੇ ਦੀ ਹੈ ਸਹਿਮਤੀ ਨਾਲ ਸਾਰਿਆਂ ਨੂੰ ਹੈ ਵੰਡ ਕੇ ਦਿੱਤੀ ਜਾਣੀ ਚਾਹੀਦੀ ਸੀ ਚਲੋ ਇਹ ਵੀ ਬੈਠੇ ਨੇ ਗਰੀਬ ਜੇ ਕੋਈ ਮਸਲਾ ਇਹਨਾਂ ਨੇ ਦੇਖਣਾ ਸੀ ਵੀ ਇੱਥੇ ਜਗ੍ਹਾ ਕੋਈ ਤੰਗੀ ਹੈ ਵੀ ਆਪਾਂ ਨੂੰ ਕੁਝ ਹੋਰ ਬਣਾਉਣਾ ਹੈ ਤਾਂ ਇਹਨਾਂ ਵਾਸਤੇ ਕਿਤੇ ਜਗ੍ਹਾ ਦਾ ਪ੍ਰਬੰਧ ਕਰਕੇ ਫੇਰ ਹੀ ਇਹਨਾਂ ਨੂੰ ਚੱਕਣਾ ਸੀ ਪਰ ਮੈਂ ਇੱਕ ਗੱਲ ਤਾਂ ਪ੍ਰਸ਼ਾਸਨ ਵਾਸਤੇ ਵੀ ਮੈਂ ਬਹੁਤ ਵੱਡੀ ਨਿੰਦਨਯੋਗ ਹੈ ਪ੍ਰਸ਼ਾਸਨ ਦੀ ਗੱਲ ਵੀ ਉਹਨੇ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨੇ ਇਹ ਨਹੀਂ ਕਿਹਾ ਵੀ ਇਹਨਾਂ ਨੂੰ ਕੋਈ ਮੌਲਤ ਦੇ ਦਿਓ ਪੰਜ ਦਿਨ ਦੇ ਦਸ ਦਿਨ ਦੇ ਵੀ ਇਹਨਾਂ ਦਾ ਅੱਗੇ ਕੋਈ ਟਿਕਾਣਾ ਬਣਾ ਕੇ ਫੇਰ ਹੀ ਚੱਕਿਆ ਜਾਵੇ ਕੋਈ ਟਾਈਮ ਨਹੀਂ ਦਿੱਤਾ ਕੋਈ ਟਾਈਮ ਵੀਡੀਓ ਵੀ ਆ ਗਏ تھے ਪੁਲਿਸ ਪ੍ਰਸ਼ਾਸਨ ਵੀ ਆਇਆ ਸਭ ਆਏ ਨੇ ਕਿਸੇ ਨੇ ਕੋਈ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਅੱਜ ਚੱਕ ਕੇ ਇਹਨਾਂ ਦੀ ਪਿੰਡ ਦੀ ਬੋਟ ਬਣੀ ਹੈ ਇਹ ਪਿੰਡ ਤੋਂ ਹੋਰ ਪਿੰਡ ਦੀ ਬੋਟ ਬਣੀ ਹੋਈ ਹੈ ਕਾਫੀ ਟਾਈਮ ਤੋਂ ਮੈਨੂੰ 40 ਸਾਲ ਹੋ ਗਏ ਇੱਥੇ ਪਟਿਆਲੇ 'ਚ ਮੇਰੇ ਮੈਰਿਜ ਹੋਈ ਨੂੰ ਮੈਂ ਬਹੁਤ ਚਿਰ ਤੋਂ ਇਹਨਾਂ ਨੂੰ ਦੇਖ ਰਹੀ ਹਾਂ ਇੱਥੇ ਘੱਟੋ ਘੱਟ 10-12 ਸਾਲ ਹੋ ਗਏ ਮੈਨੂੰ ਇੱਥੇ ਦੇਖਦੀ ਇੱਥੇ ਇਹ ਬੱਚੇ ਜੰਮੇ ਪਲੇ ਨੇ ਛੋਟੇ ਛੋਟੇ ਮੈਂ ਦੇਖ ਰਹੀ ਹਾਂ ਇੱਥ ਦਾ ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆ ਕਿ ਪ੍ਰਸ਼ਾਸਨ ਨੇ ਐਦੀ ਘਿਣਾਉਣੀ ਹਰਕਤ ਜਿਹੜੀ ਕੀਤੀ ਹੈ ਇਹ ਬਿਲਕੁਲ ਨਹੀਂ ਕਰਨੀ ਚਾਹੀਦੀ ਸੀ ਜਦੋਂ ਐਸ ਐਚਓ ਸਾਹਿਬ ਆਏ ਨੇ ਵੀਡੀਓ ਸਾਹਿਬ ਆਏ ਨੇ ਇੱਥੇ ਉਹਨਾਂ ਨੇ ਦੇਖਣਾ ਸੀ ਵੀ ਇਹ ਛੋਟੇ-ਛੋਟੇ ਬੱਚਿਆਂ ਦਾ ਹੈ ਵੀ ਇਹਨਾਂ ਦਾ ਹਿੱਲਾ ਕੀ ਹੋਊਗਾ ਇੰਨੀ ਕੜੱਕੇ ਦੀ ਠੰਡ ਦੇ ਵਿੱਚ ਲੈ ਕੇ ਬੱਚੇ ਨੂੰ ਕਿੱਥੇ ਜਾਣਗੇ ਮਨੋ ਜੁੜੋ ਨਾਮ ਜੀ ਸ਼ੰਦਰਪਾਲ ਮੈਂਬਰ ਸਰਪੰਚ ਸਾਹਿਬ ਦਾ ਭਰਾ ਜੀ ਮੈਂ ਨਾਲ ਹੀ ਰਹਿਣਾ ਹਰ ਟਾਈਮ ਜੋ ਵੀ ਗੱਲ ਹੈ ਕੋਈ ਦਿੱਕਤ ਨਹੀਂ ਸਰਪੰਚ ਸਾਹਿਬਾ ਜਵਾਰ ਲੈਗੇ ਜਿਸ ਕਰਕੇ ਸੁਣਨ ਨਹੀਂ ਉਹਨਾਂ ਦੀ ਅਟੈਚਮੈਂਟ ਹੋਈ ਜੋ ਵੀ ਤੁਸੀਂ ਹੈ ਗੱਲਬਾਤ ਦੱਸ ਰਹੇ ਹੋ ਪਟਿਆਲਾ ਕਲਾ ਜਿਹੜਾ ਬਾਗੜੀ ਦੇ ਲੋਹਾਰ ਤੇ ਭਾਈ ਚਰਨ ਜਿਹੜਾ ਪੰਚਾਇਤ ਚੋਂ ਕੱਢਿਆ ਜਾ ਰਿਹਾ ਹੈ ਕੀ ਮਸਲਾ ਹੈ ਕੀ ਕਹਿਣਾ ਚਾਹੁੰਦੇ ਹੋ ਮਸਲਾ ਇਹ ਹੈ ਜੀ ਬਾਗੜੀ ਪਹਿਲਾਂ ਕਿ ਪਿਆਰ ਪਿੰਡ ਰਹੇ ਸੀ ਉਸ ਤੋਂ ਬਾਅਦ ਨਾਇਗੜ੍ਹ ਰਹੇ ਦੇ ਸੀ ਨਾਲ ਹੀ ਪਿੰਡ ਹੈਗਾ ਤੇ ਇਹਨਾਂ ਦਾ ਕੰਮ ਕੀ ਸੀ ਡੰਗਰ ਪੱਛੂ ਲਿਆ ਕੇ ਬਾਹਰਲੇ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਛਾੜ ਦਿੰਦੇ ਸੀ ਤੇ ਉਸ ਤੋਂ ਬਾਅਦ ਉੱਥੋਂ ਚਲੋ ਨਾਇਗੜ੍ਹ ਦੇ ਲੋਕਾਂ ਨੇ ਇਹਨਾਂ ਨੂੰ ਕੱਢਦਾ ਤੇ ਸਾਡੇ ਇੱਕ ਮੈਂਬਰ ਸੀ ਉਹ ਆ ਕੇ ਸਰਪੰਚ ਸਾਹਿਬ ਨੂੰ ਕਹਿੰਦੇ ਵੀ ਇਹਨਾਂ ਨੂੰ ਆਪਾਂ ਬਿਠਾਉਣਾ ਹੈ ਅਸੀਂ ਜਗ੍ਹਾ ਦੇ ਦਿੱਤੀ ਇਹਨਾਂ ਨੂੰ ਹੁਣ ਇਹ ਕਾਫੀ ਟਾਈਮ ਤੋਂ ਬੈਠੇ ਤੇ ਪਿਛਲੇ ਮੰਡੀ ਦੇ ਸੀਜ਼ਨ ਚ ਇਹ ਕਹਿੰਦੇ ਵੀ ਸਾਡੇ ਉੱਪਰ ਕਰਦਾ ਪੈਂਦਾ ਹੈ ਅਸੀਂ ਇਹਨਾਂ ਨੂੰ ਦੋ ਤਿੰਨ ਸਮੇਂ ਜਗ੍ਹਾ ਦਿਖਾਈ ਇਹ ਕਹਿੰਦੇ ਨਹੀਂ ਅਸੀਂ ਕਿਤੇ ਨਹੀਂ ਬੈਠਣਾ ਉਂਝ ਰਹਿਣਾ ਅਸੀਂ ਕਿ ਚਲੋ ਠੀਕ ਹੈ ਹੁਣ ਮੈਟਰ ਕੀ ਸੀ ਇੱਕ ਉਹ ਤੇ ਧਰ ਮਸਾਲਾ ਪਾਉਂਦੀ ਸੀ ਇਹਨਾਂ ਨੂੰ ਸਿਰਫ 2 ਫੁੱਟ ਜਗ੍ਹਾ ਦਾ ਸੀ ਇਹਨਾਂ ਨੂੰ ਇਹ ਕਹਿਦੀ ਵੀ 2 ਫੁੱਟ ਤੁਸੀਂ ਮੰਡੀ ਵਾਲ ਨੂੰ ਹੋ ਜੋ ਅੱਗੇ ਤੇ ਇਹਨਾਂ ਦੀ ਜਿਹੜੀ ਜਗ੍ਹਾ ਮਿੰਤੀ ਦੇ ਵਿੱਚ ਪੂਰੀ ਹੋ ਜੂ ਪਰ ਇਹ ਥੋੜੇ ਜਿਹੇ ਦੂਜੇ ਧੜੇ ਦੇ ਹੱਥ ਦੇ ਝੜ ਕੇ ਐਂਟੀਪਾਰਟਨੀ ਦੇ ਝੜ ਕੇ ਇਹ ਸਰਪੰਚ ਸਾਹਿਬ ਦੇ ਉਲਟ ਚੱਲਣ ਲੱਗੇ ਲੋਕਾਂ ਕੋਲ ਉਹਨਾਂ ਨੂੰ ਮ ਫਿਰ ਕੋ ਸਪਿੰਡਰ ਦੇ ਵਿੱਚੋਂ ਜਿਹੜੇ ਗਰੀਬ ਜਨਤਾ ਹੈ ਜਿੱਥੇ ਰਹਿੰਦੇ ਨੇ ਵਿੜੇ ਵੱਲ ਰਮਦਾਸੀਆ ਭਾਈਚਾਰੇ ਦੀ ਉਧਰ ਜਗ੍ਹਾ ਹੈ ਜਿੱਥੇ ਰਹਿੰਦੇ ਨੇ ਮੰਡੀ ਦੇ ਵੱਲ ਉੱਥੇ ਜਦੋਂ ਕੋਈ ਸੰਸਕਾਰ ਹੁੰਦਾ ਸੀ ਇਹ ਉਹਨਾਂ ਨੂੰ ਕਹਿੰਦੇ ਕਿ ਸਾਡੇ ਇੱਥੇ ਬੈਠ ਕੇ ਰੋਣਾ ਨਹੀਂ ਕਿਸੇ ਨੇ ਵੀ ਉਹ ਕਹਿੰਦੇ ਵੀ ਸਾਡੀ ਜਦੋਂ ਪੁਰਾਣੀ ਜਗ੍ਹਾ ਸੀ ਤਉ ਉਹੀ ਆਉਣਾ ਹੈਗਾ ਪੂਰੀ ਸੰਸਕਾਰ ਕਰਨਾ ਹੈ ਤਾਂ ਕਰਕੇ ਇਹਨਾਂ ਨੇ ਆਪਦੇ ਆਪ ਹੀ ਪਿੰਡ ਦੇ ਵਿੱਚ ਜਿਹੜਾ ਬੈਰ-ਵਿਰੋਧ ਤਾਂ ਬਹੁਤ ਹੀ ਜ਼ਿਆਦਾ ਵਧਾ ਰੱਖਿਆ ਸੀਗਾ ਤਾਂ ਕਰਕੇ ਲੋਕ ਇਹਨਾਂ ਦੇ ਉਲਟੋ ਹੋਏ ਹੋਏ ਨੇ ਉੱਥੇ ਥੋੜਾ ਜਿਹਾ ਉਹਨਾਂ ਦਾ ਕੰਮ ਚੱਲ ਰਿਹਾ ਹੈਗਾ ਧਰਮਸ਼ਾਲਾ ਦਾ ਤੇ ਇਹ ਬਸ ਥੋੜਾ ਤੇ ਉਸ ਤੋਂ ਬਾਅਦ ਇੱਕ ਦਿਨ ਇਹਨਾਂ ਦੀ ਵੀਡੀਓ ਦੇ ਵਿੱਚ ਲੋਕਾਂ ਨਾਲ ਆਪਸ ਦੇ ਵਿੱਚ ਥੋੜੀ ਜੀ ਤੂੰ ਤੂੰ ਮੈਂ ਮੈਂ ਹੋ ਗਈ ਸੀ ਉਸ ਤੋਂ ਬਾਅਦ ਥਾਣੇ ਗੱਲ ਵਾਗੀ ਚਲੋ ਸਰਪੰਚ ਸਾਹਿਬ ਕਹਿੰਦੇ ਵੀ ਕਿਤੇ ਹੋਰ ਜਗ੍ਹਾ ਦਿਖਾ ਦਿੰਦੇ ਆਪਾਂ ਇਹਨਾਂ ਨੂੰ ਪਿੰਡ ਦੇ ਵਿੱਚ ਹੋਰ ਵੀ ਦੋ ਤਿੰਨ ਥਾਂ ਵਿੱਚ ਜਗ੍ਹਾ ਦਿਖਾਈ ਪਰ ਇਹ ਬੈਠਣ ਦੇ ਲਈ ਤਿਆਰ ਨਹੀਂ ਹੋਏ ਆਪ ਹੀ ਮਨਾ ਕਰ ਦਿੰਦੇ ਨੇ ਕਿ ਤਾਂ ਕਿਵੇਂ ਦੇਖਦੇ ਹੁਣ ਉਹਨਾਂ ਦਾ ਸਮਾਨ ਬਾਹਰ ਪਿਆ ਹੈ ਤਾਂ ਉਹਨਾਂ ਨੂੰ ਰਹਿਣ ਚਾਹਣ ਦੇ ਲਈ ਕੁਝ ਕੀਤਾ ਨਹੀਂ ਸਰਪੰਚ ਸਾਹਿਬ ਤਾਂ ਕਿਸੇ ਨੂੰ ਵੀ ਇਹ ਗੱਲ ਕਹਿੰਦੇ ਨਹੀਂ ਵੀ ਤੁਸੀਂ ਸਮਾਨ ਚੱਕ ਕੇ ਬਾਹਰ ਜੋ ਸਾਡੇ ਪਿੰਡੋਂ ਜਾ ਹੋ ਕਰੋ ਉਹ ਸਿਰਫ ਇਹ ਕਹਿੰਦੇ ਵੀ ਤੁਸੀਂ ਜਗ੍ਹਾ ਚੇਂਜ ਕਰਨ ਵਾਸਤੇ ਕਹਿ ਰਹੇ ਨੇ ਕਹਿੰਦੇ ਨੇ ਘਰ ਉਥੋਂ ਦੀ ਚੱਕ ਦੇ ਵੀ ਹੁਣ ਅਸੀਂ ਕਿੱਥੇ ਰੰਗ ਸਾਡੇ ਛੋਟੇ ਛੋਟੇ ਨਹੀਂ ਉਹ ਜਿਹੜੇ ਘਰ ਚੱਕੇ ਰਹੂਗੇ ਸਰਪੰਚ ਨੇ ਤਾਂ ਨਹੀਂ ਚੱਕੇ ਹੈਗੇ ਜਾਂ ਪੰਚਾਇਤ ਨੇ ਤਾਂ ਨਹੀਂ ਉਹਨਾਂ ਨੂੰ ਕਿਹਾ ਵੀ ਚੱਕੋ ਜਾਂ ਉਹ ਕਰੋ ਸਿਰਫ ਉਹਨਾਂ ਨੂੰ ਜਗ੍ਹਾ ਚੇਂਜ ਕਰਨ ਵਾਸਤੇ ਕਿ ਇਹ ਦੀ ਜਾ ਥੋੜਾ ਜਿਹਾ ਅੱਕੀ ਨੂੰ ਹੋਣ ਵਾਸਤੇ ਤੁਸੀਂ ਧਿਆਨ ਦੇ ਵਿੱਚ ਲਿਆ ਇਸ ਨੂੰ ਵੀ ਉਹਨਾਂ ਨੂੰ ਕੋਈ ਘਰ ਵਗੈਰਾ ਦਵਾਉਂਦੇ ਅਸੀਂ ਉਹਨਾਂ ਨੂੰ ਜਗ੍ਹਾ ਦਿਖਾਈ ਆ ਵੀਡੀਓ ਸਾਫ ਸਾਰੀ ਆਪਣਾ ਡਿਪਾਰਟਮੈਂਟ ਜੀ ਜਗ੍ਹਾ ਇਹਨਾਂ ਨੂੰ ਤਿੰਨ ਸਾਮੇ ਦਿਖਾਤੀ ਪਰ ਇਹ ਕਿਤੇ ਬੈਠਣ ਨੂੰ ਮੰਨਣ ਨੂੰ ਤਿਆਰੀ ਨਹੀਂ ਆਪਣੀ ਮਰਜ਼ੀ ਕਰ ਦਵੇ ਦੂਜੇ ਕਹਿੰਦੇ ਸਾਨੂੰ ਸਰਕਾਰੀ ਪਲਾਂਟ ਕੱਟ ਕੇ ਦਿੱਤੇ ਜਾਣ ਇਹ ਕੋਈ ਕਾਨੂੰਨ ਨਹੀਂ ਹੈਗਾ ਕਿਉਂਕਿ ਸਾਡੇ ਪਿੰਡ ਦੇ ਵਿੱਚ 100 ਘਰ ਤਕਰੀਬਨ ਪਹਿਲੀ ਏਦਾਂ ਹੀ ਬੈਠਾਗਾ ਕੋਈ ਕਿਰਾਏ ਦੇ ਬੈਠਾ ਕੋਈ ਕਿਵੇਂ ਬੈਠਾ ਹੈ ਵੀ ਅਸੀਂ ਨਹੀਂ ਪਲਾਟ ਕੱਟ ਕੇ ਦੇ ਸਕਦੇ ਕਿਉਂਕਿ ਜਿਹੜਾ ਇਹਨਾਂ ਨੂੰ ਦੰਨੇ ਇਹ ਤਾਂ ਹਜੇ 6 ਮਹੀਨੇ ਤੋਂ ਆਏ ਨੇ ਉਹ 100-100 ਤੋਂ ਰਹਿੰਦੇ ਨੇ ਉਹ ਕਹਿਣਗੇ ਕਿ ਇਹਨਾਂ ਨੂੰ ਪਲਾਟ ਦੇਤੇ ਤੇ ਸਾਨੂੰ ਕਿਉਂ ਨਹੀਂ ਦਿੱਤੇ ਹੁਣ ਤੱਕ ਕਿਉਂਕਿ ਵੀ ਸਾਨੂੰ ਕੱਢਣ ਦੀ ਆਰਥ ਜਿਹੜੀ ਸਰਕਾਰੀ ਮੋਟਰ ਹੈ ਉਹ ਵੀ ਕੱਢੀ ਗਈ ਨਹੀਂ ਨਹੀਂ ਮੋਟਰ ਦਾ ਕੋਈ ਮੈਟਰ ਨਹੀਂ ਮੋਟਰ ਉੱਥੇ ਲੱਗੀ ਹੋਈ ਸੀ ਇਹ ਕੁੰਡੀਆਂ ਚਲਾ ਕੇ ਪਰਦੇਸ ਚਲਉਂਦੇ ਸੀ ਉਸ ਨੂੰ ਜੇ ਉਹ ਜਦੋਂ ਮੋਟਰ ਸਰਕਾਰੀ ਹੈ ਉਹ ਤਾਂ ਜਰਮਾਨਾ ਦਾ ਪੰਚਾਇਤ ਨੂੰ ਪੁੱਜੇ ਉਹ ਕਾਨੂੰਨ ਤੇ ਕੋਈ ਫੜਤ ਹੋ ਜਾਂਦੀ ਐ ਸਿਰਫ ਇਹਨਾਂ ਨੂੰ ਇਹ ਕਿਹਾ ਜਾਂਦਾ ਸੀ ਤੁਸੀਂ ਵੀ ਆਪਣਾ ਕੋਈ ਟੂਟੀ ਵਗੈਰਾ ਜਾਂ ਪਾਣੀ ਦਾ ਪ੍ਰਬੰਧਾ ਜਿਵੇਂ ਮਰਜ਼ੀ ਕਰੋ ਉਹ ਤੁਹਾਡੇ ਵੈਸੇ ਪਿੰਡ ਵਾਸੀ ਨਹੀਂ ਐ ਫਿਰ ਨਹੀਂ ਨਹੀਂ ਪਿੰਡ ਵਾਸੀ ਕੋਈ ਨਹੀਂ ਹੈਗੇ ਜੀ ਉਹ ਉਹ ਕਿਹਦੇ ਆਧਾਰ ਕਰ ਸਕਦਾ ਪੱਟੀ ਲਾ ਦੇਣਾ ਆਧਾਰ ਕਾਟਦਾ ਉਹਨਾਂ ਦੇ ਬਾਪ ਦਾਦਾ ਦੇ ਪਹਿਲਾਂ ਵੀ ਜਿਵੇਂ ਆਉਂਦੇ ਜਾਂਦੇ ਸੀ ਉਹ ਬਣਵਾ ਲਏ ਨੇ ਲੋਕ ਅੱਜ ਕੱਲ ਸਾਰਾ ਕੁਝ ਚੱਲਦੀ ਰਹਿੰਦਾ ਹੈ ਤੁਹਾਨੂੰ ਪਤਾ ਹੀ ਐ